ਸਤਿ ਸ਼੍ਰੀ ਅਕਾਲ ਜੀ, ਮੈਂ ਨਰਿੰਦਰ ਮਾਹੀ, ਤੁਸੀਂ ਦੇਖ ਰਹੇ ਹੋ A T C news. ਸੰਯੁਕਤ ਕਿਸਾਨ ਮੋਰਚਾ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਜ਼ਿਲ੍ਹਾ ਇਕਾਈ ਫਗਵਾੜਾ ਵੱਲੋਂ ਟੋਲ ਪਲਾਜ਼ਾ ਬਹਿਰਾਮ ਵਿਖੇ ਧਰਨਾ ਦਿੱਤਾ ਗਿਆ। ਕਿਸਾਨ ਸੰਘਰਸ਼ ਦੇ ਚੱਲਦਿਆਂ ਬਹਿਰਾਮ ਟੋਲ ਪਲਾਜ਼ੇ ਨੂੰ ਕੁਝ ਘੰਟਿਆਂ ਲਈ ਫ੍ਰੀ ਕਰਵਾਇਆ ਗਿਆ। ਇਸ ਮੌਕੇ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਗਈ। ਇਸ ਮੌਕੇ ਕਿਸਾਨ ਆਗੂਆਂ ਨੇ ਕਿਹਾ ਕਿ ਕਿਸਾਨਾਂ ਅਤੇ ਮਜ਼ਦੂਰਾਂ ਦੀਆਂ ਮੰਗਾਂ ਮਨਵਾ ਕੇ ਹੀ ਦਮ ਲਵਾਂਗੇ।
ਧੱਕੇਸ਼ਾਹੀ ਨਹੀਂ ਚਲੇਗੀ। ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ। ਭਗਵੰਤ ਮਾਨ ਮੋਦੀ ਮਰਦਾਬਾਦ। ਕਿਸਾਨਾਂ ਤੇ ਹੋ ਰਿਹਾ ਅਤਿਆਚਾਰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਿਸਾਨਾਂ ਤੇ ਹੋ ਰਿਹਾ ਅਤਿਆਚਾਰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਅਤਿਆਚਾਰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਅਤਿਆਚਾਰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਮਾੜੀਆਂ ਸਰਕਾਰਾਂ ਮਰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਸੀਂ ਅੱਜ ਦੁਆਬਾ ਜਿਹੜੇ ਸਾਡੇ ਕਿਸਾਨ ਯੂਨੀਅਨ ਆ, ਉਹਦੇ ਵੱਲੋਂ ਜਾਂ ਸਾਡੇ ਸਾਰੀਆਂ ਜਥੇਬੰਦੀਆਂ ਯੂਨੀਅਨਾਂ ਵੀ ਪੰਜਾਬ ਦੀਆਂ, ਹਿੰਦੁਸਤਾਨ ਦੀਆਂ ਜਥੇਬੰਦੀਆਂ, ਸਾਰਿਆਂ ਦੇ ਸਹਿਯੋਗ ਦੇ ਨਾਲ ਜੋ ਸਾਨੂੰ ਕਾਲ ਆਈ ਹੈ ਕਿ ਗਿਆਰਾਂ ਵਜੇ ਤੋਂ ਦੋ ਵਜੇ ਤੱਕ ਜਿਹੜੇ ਟੋਲ ਪਲਾਜ਼ਾ ਜਿਹੜੇ ਫ੍ਰੀ ਕਰਨੇ ਆ, ਬੰਦ ਨਹੀਂ ਕਰ ਰਹੇ, ਅਸੀਂ ਫ੍ਰੀ ਕਰ ਰਹੇ ਆ। ਕਿਸੇ ਆਉਣ ਜਾਣ ਵਾਲੇ ਬੰਦੇ ਨੂੰ ਦਿੱਕਤ ਨਾ ਹੋਵੇ। ਅਸੀਂ ਮਾਫੀ ਵੀ ਚਾਹੁੰਦੇ ਜੇ ਕਿਸੇ ਨੂੰ ਕੋਈ ਤਕਲੀਫ ਹੁੰਦੀ ਹੋਵੇ, ਪਰ ਸਾਡੀਆਂ ਜਿਹੜੀਆਂ ਮੰਗਾਂ, ਉਹ ਸਾਰੀਆਂ ਮੰਗਾਂ ਸਾਡੇ ਸਾਰੀਆਂ ਯੂਨੀਅਨ ਦਾ ਇੱਕ ਆ। ਸੋ ਅਸੀਂ ਸਾਰੇ ਰਲ ਕੇ ਇਹ ਜੋ ਵੀ ਮੋਰਚੇ ਸਾਨੂੰ ਆਰਡਰ ਕਰਨਗੇ, ਹੁਕਮ ਕਰਨਗੇ, ਅਸੀਂ ਉਹਦੇ ਤੇ ਸਿਰ ਮੱਥੇ ਝੱਲ ਕੇ ਉਹਦੇ ਤੇ ਕੰਮ ਕਰਾਂਗੇ, ਕਿਉਂਕਿ ਸਾਡੀ ਜਿਹੜੀਆਂ ਮੰਗਾਂ ਉਹ ਸਾਰੇ ਪੰਜਾਬੀਆਂ ਲਈ ਆ, ਨਾ ਕਿ ਇਕੱਲੇ ਕਿਸਾਨੀ ਲਈ। ਜਿਹੜੇ ਖੇਤ ਮਜ਼ਦੂਰ ਆ, ਉਹ ਵੀ ਸਾਡੇ ਨਾਲ ਆ। ਉਹਨਾਂ ਦੀਆਂ ਮੰਗਾਂ ਜਿਹੜੀਆਂ ਉਹ ਵੀ ਸਾਡੀਆਂ ਸਾਂਝੀਆਂ ਮੰਗਾਂ ਆ ਔਰ ਉਹਨਾਂ ਮੰਗਾਂ ਦੇ ਅਸੀਂ ਜਿਹੜੇ ਹੈਗੇ ਆ, ਸਾਨੂੰ ਨਹੀਂ ਪੂਰਤੀ ਕਰਦੇ ਤੇ ਅਸੀਂ ਜਿਹੜਾ ਅੱਜ ਦਾ ਪ੍ਰੋਗਰਾਮ ਲਿਖਿਆ, ਕੱਲ੍ਹ ਨੂੰ ਜਿਹੜਾ ਭਾਰਤ ਬੰਦ ਦਾ ਸੱਦਾ, ਉਹ ਵੀ ਅਸੀਂ ਜਿਹੜਾ ਸਾਰੇ ਜਥੇਬੰਦੀਆਂ ਰਲ ਮਿਲ ਕੇ ਬੰਦ ਕਰਾਂਗੇ, ਕਿਉਂਕਿ ਕਿਸਾਨਾਂ ਤੇ ਜਿਹੜੀ ਹਰਿਆਣਾ ਸਰਕਾਰ ਹੈ, ਤੁਹਾਨੂੰ ਪਤਾ ਕਿ ਸਾਡੇ ਤੇ ਦੋਸ਼ ਲੱਗਦੇ ਯੂਨੀਅਨਾਂ ਤੇ ਕਿ ਇਹ ਜੀ ਕਿਸਾਨ ਜਿਹੜੇ ਆ ਇਹ ਰਸਤੇ ਬਲੌਕ ਕਰਦੇ ਆ। ਪਰ ਅਸੀਂ ਦੱਸ ਦਈਏ ਕਿ ਅਸੀਂ ਤਾਂ ਹਾਲੇ ਕੱਲ੍ਹ ਤੇਰਾਂ ਤਰੀਕ ਨੂੰ ਸੱਦਾ ਦਿੱਤਾ ਕਿ ਤੇਰਾਂ ਤਰੀਕ ਨੂੰ ਦਿੱਲੀ ਕੂਚ ਕਰਨਾ, ਪਰ ਜਿਹੜੀ ਹਰਿਆਣਾ ਸਰਕਾਰ ਆ, ਇਹਨਾਂ ਨੇ ਪੰਜ ਛੇ ਤਰੀਕ ਤੋਂ ਸੜਕਾਂ ਬੰਦ ਕਰਨ ਲੱਗ ਪਏ। ਉਹਦੇ ਤੇ ਕਿੱਲ ਲਾਏ ਗਏ, ਉਹ ਤੇ ਬੜੇ ਬੜੇ ਬੈਰੀਕੇਡ ਬਣਾਏ ਗਏ, ਉਹ ਕਿਸਾਨਾਂ ਨੂੰ ਤਾਂ ਬਦਨਾਮ ਕਰ ਰਹੇ ਆ। ਵਿੱਚ ਉਹਨਾਂ ਦਾ ਤੁਹਾਨੂੰ ਯਾਦ ਹੋਏਗਾ ਕਿ ਪਰਸੋਂ ਉਹਨਾਂ ਦਾ ਇੱਕ ਜਿਹੜਾ ਮੁਲਾਜ਼ਮ ਹੈ, ਇੱਕ ਦੋ ਪੁਲਿਸ ਦੇ ਜਿਹੜੇ ਆ ਹਰਿਆਣਾ ਪੁਲਿਸ ਦੇ ਮੁਲਾਜ਼ਮ ਆ, ਉਹ ਪੱਥਰ ਮਾਰਦੇ ਫੜੇ ਗਏ ਔਰ ਉਹਨਾਂ ਨੂੰ ਪੁਲਿਸ ਦੇ ਹਵਾਲੇ ਕੀਤਾ ਗਿਆ। ਦੂਜਾ ਜੋ ਡਰੋਨ ਆ, ਉਹ ਸਾਡੇ ਪੰਜਾਬ ਦੀ ਹੱਦ ਦੇ ਅੰਦਰ ਆ ਕੇ ਉਹ ਜਿਹੜੇ ਗੈਸ ਦੇ ਗੋਲੇ ਸੱਟ ਰਹੇ ਆ, ਉਹਨਾਂ ਨੇ ਇ- ਇੱਥੋਂ ਤੱਕ ਵੀ ਸਾਬਤ ਹੋ ਗਿਆ ਕਿ ਐਸਐਲਆਰ ਦੇ ਨਾਲ ਉਹਨਾਂ ਨੇ ਸਾਡੇ ਤੇ ਫਾਇਰ ਕੀਤੀ ਆ ਕਿਸਾਨਾਂ ਤੇ, ਜਿਹਨਾਂ ਕਿਸਾਨ ਜ਼ਖਮੀ ਹੋਏ, ਲਾਠੀ ਚਾਰਜ ਕੀਤਾ। ਸੋ ਅਸੀਂ ਉਹਦੇ ਵਿਰੋਧ ਵਿੱਚ ਸਾਰੇ ਕਿਸਾਨ ਜਥੇਬੰਦੀਆਂ ਜਿਹੜੇ ਸਾਰੇ ਰਲ ਮਿਲ ਕੇ ਸੰਘਰਸ਼ ਕਰ ਰਹੇ ਆ ਤੇ ਉਹਦੇ ਅਸੀਂ ਪਾਲਣਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।